ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gallan Khetan Diya ਤੇ ਅੱਜ ਆਪਾਂ ਗੱਲ ਕਰਨੇ ਆ ਆਲੂਆਂ ਦੀ ਵੇਲ ਕਟਾਈ ਤੇ ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ ਆਪਾਂ ਖੇਤਾਂ ਦੀ ਪਟਾਈ ਕਰ ਸਕਦੇ ਹਾਂ। ਬਾਈ, ਆਲੂਆਂ ਦੀ ਵੇਲ ਕਟਾਈ ਕਰਨੀ ਤੇ ਉਸ ਤੋਂ ਬਾਅਦ ਪਟਾਈ ਵੀ ਕਦੋਂ ਤੱਕ ਆਲੂ ਆਪਣਾ ਪੱਕ ਜੂਗਾ, ਤੇ ਇਹਦੇ ਉੱਤੇ ਆਪਾਂ ਗੱਲ ਕਰਾਂਗੇ। ਆਪਣੇ ਤਕਰੀਬਨ ਵੇਲ ਕਟਾਈਆਂ ਜਿਹੜੇ ਬੀਜ ਵਾਲੇ ਆਲੂ ਸੀਗੇ ਉਹਨਾਂ ਦੀਆਂ ਹੋ ਚੁੱਕੀਆਂ ਨੇ ਜਾਂ ਕੁਛ ਰਹਿੰਦੀਆਂ ਨੇ ਤਾਂ ਚੱਲ ਰਹੀਆਂ ਨੇ। ਤੇ ਇੱਕ ਤਾਂ ਧਿਆਨ ਦੇਣਾ ਵੀ ਜੇ ਬੀਜ ਵਾਲੇ ਆਲੂਆਂ 'ਚ ਕਿਤੇ ਨਾ ਕਿਤੇ ਕੋਈ ਬੂਟਾ ਲੇਬਰ ਕਈ ਵਾਰ ਭੁੱਲ ਜਾਂਦੀ ਹੈ ਜਾਂ ਨਹੀਂ ਪਤਾ ਲੱਗਦਾ, ਕੱਟੇ ਜਾਣ ਤੋਂ ਰਹਿ ਜਾਂਦਾ, ਤਾਂ ਫਿਰ ਬੰਦਿਆਂ ਨੂੰ ਦੁਬਾਰਾ ਮਗਰ ਇੱਕ ਵਾਰ ਘੁਮਾ ਦਿਓ। ਇੱਕ ਦੋ ਬੰਦਿਆਂ ਨੂੰ ਲੰਬੀ ਡਿੰਗ ਨਾਲ ਘੁੰਮ ਲੈਣਗੇ ਵਿੱਚ ਖੇਤ ਦੇ, ਤੇ ਜਿਹੜਾ ਇਹ ਰਹਿੰਦੀ ਹੈ ਕਿਤੇ ਕੋਈ ਬੂਟਾ ਉਹਨੂੰ ਕੱਟਿਆ ਜਾਊਗਾ, ਕਿਉਂਕਿ ਆਪਾਂ ਨੇ ਕੁਆਲਿਟੀ ਜੇ ਬਣਾਉਣੀ ਹੈ ਬੀਜ ਦੀ ਤਾਂ ਇਹ ਚੀਜ਼ਾਂ ਦਾ ਧਿਆਨ ਰੱਖਣਾ ਪਊ। ਦੂਜਾ, ਜਿਹੜੇ ਵੀਰਾਂ ਨੇ ਆਪਣਾ ਵੀ ਬੀਜ ਹੈ ਨਾ ਘਰੇ ਆਪਾਂ ਤਿਆਰ ਰੱਖਦੇ ਹਾਂ ਅਗਲੇ ਸਾਲਾਂ ਲਈ, ਜਿਹੜਾ ਬੀਜ ਰੱਖਣਾ ਹੁੰਦਾ ਨਾ, ਉਹ ਵੈਰਾਈਟੀਆਂ ਦੇ ਹਿਸਾਬ ਨਾਲ ਪੱਕਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਪੱਕਾ ਆਲੂ, ਕੱਚਾ ਆਲੂ। ਤੇ ਜਿਹੜੀ ਵੇਲ ਕਟਾਈ ਤੋਂ ਘੱਟੋ ਘੱਟ LR ਨੂੰ ਜੇ ਵਧੀਆ ਬੀਜ ਤੁਸੀਂ ਇਹ ਤਾਂ 10 ਦਿਨ ਦਵੋ, ਘੱਟੋ ਘੱਟ 10 ਦਿਨ ਤਾਂ ਦਵੋ, ਤਾਂ ਜੋ ਉਹਦਾ ਜਿਹੜਾ ਬਿਲਕਾ ਉੱਪਰਲਾ ਪੂਰਾ ਵਧੀਆ ਪੱਕ ਜਾਵੇ। ਘੱਟੋ ਘੱਟ ਕਹਿ ਰਹੇ ਹਾਂ, ਜੇ ਵੱਧ ਦੇ ਸਕਦੇ ਹੋ 12-14 ਦਿਨ ਤਾਂ ਜ਼ਿਆਦਾ ਵਧੀਆ। ਉਸ ਤੋਂ ਬਾਅਦ ਆ ਜਾਂਦੀਆਂ ਨੇ ਆਪਣੀਆਂ ਵੈਰਾਈਟੀਆਂ ਜਿਵੇਂ ਪੁਖਰਾਜ, ਡਾਇਮੰਡ, ਚਿਪਸੋਨਾ 1, ਇਹ ਘੱਟੋ ਘੱਟ 15 ਤੋਂ 20 ਦਿਨ ਇਹ ਮੰਗਦੇ ਨੇ, 15 ਤੋਂ 20 ਦਿਨ ਵੇਲ ਕਟਾਈ ਤੋਂ ਬਾਅਦ ਫਿਰ ਇਹਨਾਂ ਦੀ ਜਿਹੜੀ ਬਿਲਕ ਆ ਉਹ ਪੂਰੀ ਵਧੀਆ ਪੱਕਦੀ ਹੈ, ਫਿਰ ਆਪਾਂ ਪਟਾਈ ਕਰ ਸਕਦੇ ਹਾਂ। ਕਿਉਂਕਿ ਨਹੀਂ ਜੇ ਇਹਨਾਂ ਦਾ ਬਿਲਕ ਕੱਚੀ ਰਹਿ ਗਈ, ਛਿਲਕਾ ਉੱਤਰ ਜਾਣਾ ਅਤੇ ਬੀਜ ਦੀ ਕੁਆਲਿਟੀ ਖਰਾਬ ਹੋ ਜਾਂਦੀ ਹੈ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਣਾ ਆਪਾਂ ਨੇ ਵੀ ਜਦੋਂ ਆਪਾਂ ਵੇਲ ਕਟਾਈ ਕਰਨੀ ਹੈ ਤਾਂ ਉਸ ਤੋਂ ਕਿੰਨੇ ਟਾਈਮ ਬਾਅਦ ਜਿਹੜੀ ਆਪਾਂ ਪਟਾਈ ਲਾ ਸਕਦੇ ਹਾਂ ਅਤੇ ਬੀਜ ਦੀ ਸਾਂਭ ਸੰਭਾਲ ਕਿਵੇਂ ਕਰ ਲਈਏ। ਠੀਕ ਹੈ ਜੀ, ਇੱਦਾਂ ਦੀਆਂ ਹੋਰ ਇਨਫੋਰਮੇਸ਼ਨਸ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।